ਤਾਂ ਸਰਕਾਰੀ senior secondary smart school Kalyan, ਜ਼ਿਲ੍ਹਾ ਪਟਿਆਲਾ ਦੇ ਇੱਕ ਹੋਣਹਾਰ ਵਿਦਿਆਰਥੀ ਗੁਰਜੋਤ ਸਿੰਘ, ਜੋ ਕਿ ਬਹੁਤ ਦਿਲਚਸਪੀ ਦੇ ਨਾਲ ਲੱਗਿਆ ਰਹਿੰਦਾ ਤੇ ਕੁਝ ਨਾ ਕੁਝ ਪ੍ਰੋਜੈਕਟ ਤਿਆਰ ਕਰਦਾ ਰਹਿੰਦਾ। ਇਹ ਬਾਰ੍ਹਵੀਂ ਜਮਾਤ ਦਾ ਮੈਡੀਕਲ ਦਾ ਸਟੂਡੈਂਟ ਹੈ ਤੇ ਅੱਜ ਇਹ ਇੱਕ ਹੋਰ ਨਵਾਂ ਪ੍ਰੋਜੈਕਟ ਸਾਡੇ ਕੋਲ ਲੈ ਕੇ ਆਇਆ ਹੈ। ਗੁਰਜੋਤ, ਕਰੋ ਐਕਸਪਲੇਨ।
ਸਰ, ਜਿਵੇਂ ਤੁਸੀਂ ਡਿਊਟੀ ਤੇ ਆ ਜਾਂਦੇ ਹੋ, ਤੁਹਾਡੇ ਵਾਈਫ ਵੀ ਕਿਤੇ ਨਾ ਕਿਤੇ ਲੱਗੇ ਹੋਣਗੇ, ਉਹ ਵੀ ਡਿਊਟੀ ਤੇ ਚਲੇ ਜਾਂਦੇ ਆ ਤੇ ਤੁਹਾਡੇ ਘਰੇ ਕੋਈ ਵੀ ਨਹੀਂ ਹੁੰਦਾ।
ਹੂੰ ਹੂੰ
ਨਾ ਜਾਣੇ ਉਹ ਕੱਪੜੇ ਧੋ ਕੇ ਜਾਂਦੇ, ਨਾ ਜਾਣੇ ਬਾਰਿਸ਼ ਆ ਗਈ ਸਰ, ਤਾਂ ਤੁਸੀਂ ਤਾਂ ਇੱਥੇ ਹੋ, ਹੁਣ ਕੱਪੜੇ ਚੱਕਣ ਵਾਲਾ ਕੋਈ ਹੈ ਨਹੀਂ ਸਰ।
ਜੀ।
ਉਹਦੇ ਬੇਸ 'ਤੇ ਬਣਾਇਆ ਵੀ ਜਦੋਂ ਬਾਰਿਸ਼ ਆਏਗੀ ਇਹ ਆਪਣੇ ਆਪ ਕੱਪੜੇ ਬਰਾਂਡੇ ਦੇ ਨੀਚੇ ਕਰੇਗਾ।
ਵਾਹ ਜੀ ਵਾਹ, ਵੈਰੀ ਗੁੱਡ।
ਹਾਂਜੀ, ਤੇ ਸਰ ਜਦੋਂ ਉਸ ਤੋਂ ਬਾਅਦ ਦੁਬਾਰੇ ਧੁੱਪ ਆਏਗੀ ਤਾਂ ਇਹ ਜਦੋਂ ਪਾਣੀ ਸੁੱਕ ਜਾਏਗਾ ਰੇਨ ਸੈਂਸਰ ਤੋਂ ਹੀ, ਤਾਂ ਆਪਣੇ ਆਪ ਕੱਪੜੇ ਬਾਹਰ ਆ ਜਾਣਗੇ।
ਹੂੰ ਤਾਂ ਤੁਸੀਂ ਦੇਖਿਆ, ਮੈਂ ਕਹੂੰਗਾ ਕੈਮਰਾਮੈਨ ਨੂੰ ਵੀ ਜ਼ੂਮ ਕਰਕੇ ਦਿਖਾਊਗਾ, ਇੱਥੇ ਨੇੜੇ ਆ ਕੇ ਇਸ ਦੀ ਵਰਕਿੰਗ ਦਿਖਾਵਾਂਗੇ ਅਸੀਂ ਕਿ ਇਹ ਜਿਹੜੇ ਹੈ ਨਾ, ਇਹ ਤਾਰ ਹੈ, ਤਾਰ ਦੇ ਉੱਤੇ ਕੱਪੜੇ, ਕੱਪੜੇ ਵੀ ਦਿਖਾਓ ਜੀ, ਕੱਪੜੇ ਵੀ ਇਹਨਾਂ ਨੇ ਪਾਏ ਹੋਏ ਆ ਇਹਨਾਂ ਦੇ ਤਾਰ ਦੇ ਉੱਤੇ। ਤਾਂ ਹੁਣ ਇਹ ਜਿਹੜੇ ਕੱਪੜੇ ਹੈ, ਇਹ ਤਾਰ ਦੇ ਉੱਤੇ ਜਿਹੜੇ ਪਾਏ ਹੋਏ ਹੈ, ਤਾਂ ਇਹਨਾਂ ਨੂੰ ਮੀਂਹ ਆ ਗਿਆ, ਹੁਣ ਆ ਉੱਪਰ ਲੱਗਿਆ ਹੋਇਆ ਸੈਂਸਰ, ਸੈਂਸਰ ਜਿਵੇਂ ਹੀ ਸੈਂਸਰ ਨੇ ਕੰਮ ਕੀਤਾ ਤਾਂ ਉਹ ਜਿਹੜੇ ਹੈਗੇ ਆ ਕੱਪੜੇ ਬਰਾਂਡੇ ਦੇ ਵਿੱਚ ਚਲੇ ਗਏ। ਦੇਖੋ ਹੁਣ ਧੁੱਪ ਆ ਗਈ, ਫਿਰ ਬਰਾਂਡੇ ਤੋਂ ਬਾਹਰ ਆ ਗਏ। ਬਾ ਕਮਾਲ, ਬਾ ਖੂਬ, ਸ਼ਾਬਾਸ਼। ਹੋਰ ਦੱਸੋ ਜੀ।
ਸਰ ਇੱਕ ਹੋਰ ਹੈ, ਜਿਵੇਂ ਆਪਣਾ ਖੇਤਾਂ 'ਚ ਘਰ ਹੁੰਦਾ ਹੈ ਸਰ, ਆਪਾਂ ਬੱਚੇ ਘਰੇ ਛੱਡ ਜਾਂਦੇ ਹਾਂ ਰਾਤ ਨੂੰ, ਚਲੋ ਤੁਸੀਂ ਵੀ ਨਾ ਐਮਰਜੈਂਸੀ ਜਾਣਾ ਪੈ ਜਾਂਦਾ, ਤਾਂ ਬੱਚੇ ਆਪਣੇ ਘਰੇ ਹੁੰਦੇ ਆ, ਡਰਦੇ ਆ ਬਾਹਰ ਆਉਣ ਤੋਂ ਸਰ।
ਹੂੰ
ਉਹਦੇ ਲਈ ਆਪਣੇ ਸ਼ੀਟ ਲਾਈਟ ਲੱਗੀ ਹੁੰਦੀ ਹੈ ਬਾਹਰ ਚਾਨਣ ਕਰਨ ਨੂੰ, ਉਹਦੇ ਵਾਸਤੇ ਅਸੀਂ ਸਵਿੱਚ ਲਾਈ ਹੋਈ ਹੈ ਇੱਕ, ਆਪਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ, ਉਹ ਆਪਣੇ ਆਪ ਜਗੇਗੀ।
ਹੂੰ ਅੱਛਾ, ਵੀ ਅੰਦਰ ਬੈਠੇ ਤੁਸੀਂ ਉਹਨੂੰ ਜਗਾ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ, ਬਾਹਰ ਜਾਣ ਦੀ ਲੋੜ ਨਹੀਂ ਸਰ, ਤੇ ਆਹ ਤਾਂ ਤੁਸੀਂ ਬੁਝਾ ਸਕਦੇ ਹੋ ਡਬਲ ਕਲੈਪ ਤੋਂ।
ਤੇ ਮਤਲਬ ਬਿਲਕੁਲ। ਹੂੰ ਵੈਰੀ ਗੁੱਡ,
ਤੇ ਉਸ ਤੋਂ ਬਾਅਦ ਸਰ ਜਿਵੇਂ ਕਾਲਜ ਦੇ ਸਟੂਡੈਂਟ ਹੁੰਦੇ ਆ, ਅਸੀਂ ਵੀ ਹੁਣ ਪਲੱਸ ਟੂ ਬਾਅਦ ਕਾਲਜ ਜਾਵਾਂਗੇ ਤਾਂ ਕਈ ਵਾਰੀ ਕਾਲਜ ਦੂਰ ਹੁੰਦਾ, ਸਾਨੂੰ ਘਰੇ ਰਾਤ ਨੂੰ ਆਉਣਾ ਪੈਂਦਾ, ਤਾਂ ਮਦਰ ਕਈ ਵਾਰੀ ਸੌਂ ਜਾਂਦੇ ਆ, ਤਾਂ ਉਹਨਾਂ ਲਈ ਅਸੀਂ ਆਟੋਮੈਟਿਕ ਗੇਟ ਖੁੱਲ੍ਹੇਗਾ ਸਰ ਜਦ ਅਸੀਂ ਆਵਾਂਗੇ ਆਪਣੇ ਆਪ, ਤੇ ਆਪਣਾ ਮਦਰ ਨੂੰ ਆਉਣ ਦੀ ਲੋੜ ਨਹੀਂ ਸਰ ਬਾਹਰ।
ਵੈਰੀ ਗੁੱਡ, ਵੈਰੀ ਗੁੱਡ, ਬਹੁਤ ਅੱਛਾ, ਬਹੁਤ ਅੱਛਾ।
ਹਾਂਜੀ sir, thank you sir.